ਰਾਤ ਸਮੇਂ ਵਾਪਰਿਆ ਭਿਆਨਕ ਸੜਕ ਹਾਦਸਾ।
ਇੱਕ ਐਕਸੀਡੈਂਟ ਹੋਇਆ ਜੀ ਪੰਜ ਬੰਦਿਆਂ ਦਾ, ਦੋ ਮੋਟਰਸਾਈਕਲ ਆਪਸ ਵਿੱਚ ਬਹੁਤ ਜ਼ੋਰ ਦੀ ਲੱਗੇ ਆ।
ਦੋ ਮੋਟਰਸਾਈਕਲਾਂ ਦੀ ਆਪਸ ਵਿੱਚ ਹੋਈ ਭਿੜਤ।
ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਤਾਜਪੁਰ ਤੋਂ ਜਿਹੜਾ ਅਹ, ਡਡਵਿੰਡੀ ਨੂੰ ਰਾਹ ਜਾਂਦਾ, ਉਹਦੇ ਤੇ ਐਕਸੀਡੈਂਟ ਹੋਇਆ। ਤੇ ਅਸੀਂ ਮੌਕੇ ਤੇ ਗਏ ਆ। ਮੌਕੇ ਤੇ ਜਾ ਕੇ ਦੇਖਿਆ ਤੇ ਇੱਕ ਹੀਰੋ ਹੋਂਡਾ ਮੋਟਰਸਾਈਕਲ ਹੈ ਤੇ ਇੱਕ ਪਲਸਰ ਮੋਟਰਸਾਈਕਲ ਹੈ। ਇਹਨਾਂ ਤੇ ਪੰਜ ਨੌਜਵਾਨ ਸੀਗੇ ਦੋਨਾਂ ਮੋਟਰਸਾਈਕਲਾਂ ਤੇ। ਇਹ ਕਿਤੇ ਤੇਜ਼ ਰਫ਼ਤਾਰ ਜਾ ਰਹੇ ਸੀ, ਆਪਸ ਵਿੱਚ ਭਿੜ ਗਏ ਜੀ।
ਦੋ ਨੌਜਵਾਨਾਂ ਦੀ ਮੌਤ, ਤਿੰਨ ਜ਼ਖਮੀ। SULTANPURLODHI ਦੇ ਤਾਜਪੁਰ ਚੌਂਕ 'ਚ ਵਾਪਰੇ ਇੱਕ ਭਿਆਨਕ ਸੜਕ ਹਾਦਸੇ ਦੌਰਾਨ ਦੋ ਨੌਜਵਾਨਾਂ ਦੀ ਮੌਤ ਦੀ ਖਬਰ ਮਿਲੀ ਹੈ। ਜਾਣਕਾਰੀ ਦੇ ਮੁਤਾਬਕ ਦੋ ਮੋਟਰਸਾਈਕਲਾਂ ਦੀ ਟੱਕਰ ਤੋਂ ਬਾਅਦ ਇਹ ਭਿਆਨਕ ਹਾਦਸਾ ਵਾਪਰਿਆ, ਜਿਸ ਵਿੱਚ ਕੁੱਲ ਪੰਜ ਲੋਕ ਜ਼ਖਮੀ ਹੋਏ, ਜਿਨ੍ਹਾਂ 'ਚੋਂ ਦੋ ਦੀ ਮੌਤ ਹੋ ਗਈ ਹੈ। ਪੰਜਾਬੀ ਲੋਕ ਗਾਇਕ ਦਲਵਿੰਦਰ ਦਿਆਲਪੁਰੀ ਨੇ ਲਾਈਵ ਹੋ ਕੇ ਮੌਕੇ ਦੀ ਵੀਡੀਓ ਸਾਂਝੀ ਕੀਤੀ। ਪੁਲਿਸ ਅਨੁਸਾਰ ਦੋ ਲੋਕਾਂ ਦੀ ਮੌਤ ਹੋ ਗਈ, ਜਦਕਿ ਤਿੰਨ ਨੂੰ ਰੈਫਰ ਕੀਤਾ ਗਿਆ। ਮ੍ਰਿਤਕ ਨੌਜਵਾਨਾਂ ਦੀਆਂ ਲਾਸ਼ਾਂ ਸਿਵਲ ਹਸਪਤਾਲ SULTANPURLODHI ਦੀ ਮੋਰਚਰੀ 'ਚ ਰਖਵਾ ਦਿੱਤੀਆਂ ਗਈਆਂ ਨੇ।
ਅੱਗੇ ਤਾਂ ਗੱਡੀਆਂ ਕਿਸੇ ਨੂੰ ਪਤਾ ਨਹੀਂ ਆ ਇੱਥੇ ਐਕਸੀਡੈਂਟ ਹੋਇਆ, ਇੱਥੇ ਲਾਈਟ ਹੈ ਨਹੀਂਗੀ। ਦਿਆਲਪੁਰੀ। ਹਾਂ ਹਾਂ ਭਾਜੀ, ਉਹ ਰੱਖੋ, ਐਂਬੂਲੈਂਸ ਆ ਗਈ ਆ।
ਭਾਜੀ, ਦੋ ਬੰਦੇ ਜਿਹੜੇ ਪਹਿਲਾਂ ਲਾਈਵ ਆ, ਉਹ ਉਹਨਾਂ ਨੂੰ ਜਿਹੜੇ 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 ਆ। ਭਾਜੀ, ਆਹ ਤਾਂ ਆਲਰੇਡੀ ਡੈਡ ਆ।
ਭਾਜੀ ਭਾਜੀ ਉੱਥੇ ਡਾਕਟਰ ਹੋਣਾ, ਉਹਨੂੰ ਪਤਾ ਹੋਣਾ ਡੈਡ ਕਿਹੜਾ ਤੇ ਸਹੀ ਕਿਹੜਾ।
ਹੁਣ ਆਪਾਂ ਇਹਦਾ ਹੱਥ ਵੀ ਨੀ ਨਾ ਲਾ ਸਕਦੇ ਭਾਜੀ।
ਕੋਈ ਨਹੀਂ ਭਾਜੀ, ਅੱਜ ਕੱਲ੍ਹ ਰੋਡ ਸੇਫ ਆ।
ਭਾਈ, ਫੋਟੋਆਂ ਖਿੱਚ ਲਓ ਇਹਨਾਂ ਦੀਆਂ।
ਮੈਂ ਮੈਂ ਫੇਸਬੁੱਕ ਤੇ ਲਾਈਵ ਹੋ ਗਿਆ।
ਉਹ ਇੱਕ ਪਰੇ ਆ।
ਹਾਂ, ਮੈਂ ਕਰ ਹਾਂ ਭਾਜੀ, ਮੈਂ ਅਹ, ਦਲਵਿੰਦਰ ਦਿਆਲਪੁਰੀ। ਇਹ ਇੱਕ ਐਕਸੀਡੈਂਟ ਹੋਇਆ ਜੀ ਪੰਜ ਬੰਦਿਆਂ ਦਾ, ਦੋ ਮੋਟਰਸਾਈਕਲ ਆਪਸ ਵਿੱਚ ਬਹੁਤ ਜ਼ੋਰ ਦੀ ਲੱਗੇ ਆ। ਇਹ ਇੱਕ ਦਾ ਨੰਬਰ ਹੈਗਾ ਜੀ ਪੀ ਬੀ ਸਤਾਹਠ ਈ ਓ ਤਿੰਨ ਸੌ ਅਠਾਈ। ਦੇਖ ਲਓ ਭਾਈ, ਮਾੜਾ ਸ਼ੇਅਰ ਕਰ ਦਿਓ। ਇਹ ਲੋਹੀਆਂ ਤੇ ਡਡਵਿੰਡੀ ਰੋਡ ਤੇ। ਇੱਕ ਦਾ ਨੰਬਰ ਹੈਗਾ ਜੀ ਪੀ ਬੀ ਜ਼ੀਰੋ ਅੱਠ ਸੀ ਡੀ ਚੌਵੀ ਨੱਬੇ। ਹਾਂ ਨਹੀਂ, ਮੈਂ ਆਪ ਹੀ ਬੋਲਤਾ ਤੇ ਤੁਸੀਂ ਮੇਰਾ ਦੁਬਾਰਾ ਵੀ ਦੇਖ ਸਕਦੇ ਹੋ। ਤੇ ਆਹ ਦੇਖੋ ਜੀ, ਬਹੁਤ ਭਿਆਨਕ ਐਕਸੀਡੈਂਟ ਹੋਇਆ ਜੀ। ਇੱਕ ਆ ਬੰਦਾ ਭੁੜਕ ਕੇ ਆ ਗਿਆ। ਪਲੀਜ਼ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਇਹਦੇ ਘਰਦਿਆਂ ਨੂੰ ਪਤਾ ਲੱਗ ਜਾਵੇ। ਹਾਂ ਭਾਈ, ਆ ਦੇਖ ਲਓ ਜੀ, ਲੋਹੀਆਂ ਮੋੜ ਤੇ ਐਕਸੀਡੈਂਟ ਹੋਇਆ ਜੀ।
ਬਾਈ ਆਇਓ, ਬਾਈ ਆਇਓ ਬਾਈ, ਉਹ ਬੰਦਾ ਰੱਖਿਆ ਪਹਿਲਾਂ, ਉਹ ਜਿਹੜਾ ਭਾਜੀ, ਉਹ ਜਿਹੜਾ ਪਰਲਾ ਬੰਦਾ, ਉਹ ਪਰਲਾ ਪਹਿਲਾਂ। ਆ ਨਹੀਂ, ਪੰਜ ਹੋ ਗਏ ਭਾਜੀ, ਉਹ ਪੰਜ।
ਨਹੀਂ, ਪੰਜ ਮਤਲਬ ਉਹ ਮੁੰਡਾ ਹੈਗਾ ਵਾ ਜਿਉਂਦਾ ਜਿਹੜਾ ਲੈ ਕੇ
ਔਖਾ ਹੋ ਗਿਆ, ਔਖਾ। ਆ ਜੀਂਦਾ ਭਾਜੀ, ਇੱਕ ਉਹ ਜਿਹੜਾ ਜੀਂਦਾ ਆ ਮੁੰਡਾ ਉਧਰ ਉਧਰ ਪਿਆ ਆ ਵੀ ਜੀਂਦਾ ਆ, ਜਿਹੜਾ ਆ ਆ ਪਾਣੀ ਪੀਂਦਾ ਭਾਜੀ। ਆ ਚੱਕਿਓ ਪਹਿਲਾਂ ਭਾਜੀ, ਆਹਾ ਆ ਚੱਕਿਓ
ਨਹੀਂ ਯਾਰ।
ਹੋ ਗਿਆ ਪੂਰਾ ਯਾਰ।
ਭਾਜੀ। ਤੁਹਾਡਾ ਤਾਂ ਰੋਜ਼ ਦਾ ਕੰਮ ਹੈ ਜਿਹੜੇ ਐਂਬੂਲੈਂਸ ਤੇ, ਉਹਦਾ ਨਬਜ ਦੇਖ ਲਓ, ਨਬਜ ਦੇਖ ਲਓ, ਨਬਜ
ਆ ਇੱਥੇ ਹੀ ਆ ਵੇ। ਕਿੱਥੇ ਆ ਮੁੰਡਾ? ਓਏ ਆ ਡਾਕਟਰ ਕਿਹੜਾ ਵਾ ਡਾਕਟਰ?
ਭਾਈ ਯਾਰ ਆਹ ਦੇਖੀ ਯਾਰ ਬੰਦੇ ਯਾਰ ਦੇਖ ਯਾਰ ਇਹਨਾਂ ਦੇ।
ਬਾਈ, ਦੇਖੀ ਨਬਜ ਦੇਖੋ। ਚਲੋ ਜੀ, ਬਚ ਜਾਣ, ਪ੍ਰਮਾਤਮਾ ਕਰੇ ਬਚ ਜਾਣ ਜੀ। ਬਾਈ ਬਾਈ ਦੇਖੋ ਆਹ ਮੂੰਹ ਦਾ ਮੂੰਹ, ਉਹ ਇਹਦਾ ਮੂੰਹ ਤੇ ਹਿਲਦਾ
ਨਹੀਂ ਹਿਲਦਾ ਹੁਣ, ਪਹਿਲਾਂ ਹਿਲਦਾ।
ਬਾਈ, ਦੇਖੋ ਹੱਥ ਲਾ ਕੇ। ਨਹੀਂ, ਉਹ ਹਾਰਟ ਦੇਖੋ, ਹਾਰਟ।
ਲੈ ਗਿਆ ਮੇਰੇ ਕੋਲੋਂ ਬੰਦਾ ਸਾਈਕਲ ਚੱਕ ਕੇ ਛੱਡ ਕੇ ਸਾਲਾ ਚੱਲ ਗਿਆ। ਉਹ ਉਹਦਾ ਬੰਦਾ ਇੱਥੇ ਪਿਆ ਏ, ਬੂਟੇ ਨੇ ਕਾਰ 'ਚ ਪਾ ਕੇ ਲੈ ਕੇ, ਚੱਕਿਆ ਹੀ ਨਹੀਂ ਭੈਣ ਦੇ ਨੇ।
ਹਾਂ,
ਓਏ ਇੱਕੋ ਹੀ ਲੱਗਿਆ, ਇੱਕੋ ਹੀ ਪੈਣਾ ਸੀ
ਉਹ ਇੱਕੋ ਹੀ ਪੈਣਾ ਸੀ ਕਾਰ 'ਚ ਭਾਜੀ, ਇੱਕੋ ਹੀ ਪੈਣਾ ਸੀਗਾ
ਕਾਰ 'ਚ, ਇੱਕ ਪੈਣਾ ਸੀ। ਗੱਲਾਂ ਕਰੀ ਜਾਂਦਾ, ਅਸੀਂ ਪਾਇਆ ਵਾ, ਭਲਵਾਨ ਦਾ ਭਰਾ ਸੀਗਾ।
ਭਾਜੀ। ਮਿਸ ਅੰਡਰਸਟੈਂਡਿੰਗ ਨਾ ਕਰੋ।
ਨਹੀਂ, ਮਾੜਾ ਮੋੜ ਭਾ ਭੂ ਕੇ
ਆਓ ਸਾਂਭੋ ਭਾਜੀ। ਭਾਜੀ ਜਨਾਬ ਦਲਵਿੰਦਰ ਦਿਆਲਪੁਰੀ, ਦੋ ਬੰਦੇ ਉਹਦੇ ਚ ਭੇਜਤੇ ਆ ਐਂਬੂਲੈਂਸ 'ਚ, ਇੱਕ ਬੰਦਾ ਹੋਰ ਹਸਪੀਟਲ ਪੈ ਗਿਆ, ਦੋ ਆ ਡੈੱਡ ਪਏ ਆ।
ਇੱਕ ਤਾਂ ਬੰਦਾ ਉਹ
ਭਾਈ ਤਿੰਨ ਲੈ ਗਏ ਆ, ਦੋ ਆ ਡੈਡ ਪਏ ਆ। ਪੰਜ ਜਣੇ ਸੀ। ਪੰਜ ਜਣੇ, ਪੰਜ।
ਪੰਜ ਜਣੇ, ਪਤਾ ਨਹੀਂ ਛੇ ਵੀ ਹੋ ਸਕਦੇ ਆ, ਇੱਕ ਪਤਾ ਦੌੜ ਦੌੜ ਗਿਆ ਕੋਈ।
ਨਹੀਂ ਨਹੀਂ, ਪੰਜ ਹੀ ਸੀਗੇ। ਛੇ ਛੇ ਯਾਰ।
ਛੇ ਜਣੇ ਸੀ।
ਆਹੋ, ਇੱਕ ਇੱਕ ਦੋ ਤੀਜਾ ਉਧਰੋਂ ਚੌਥਾ ਉਧਰੋਂ ਪੰਜਵਾਂ
ਉਹ ਐਂਬੂਲੈਂਸ 'ਚ ਲੈ ਗਿਆ ਭਾਜੀ। ਤੀਜਾ ਤੇ ਤੀਜਾ ਇੱਕ ਇੱਕ ਲੋਹੀਆਂ ਲੈ ਗਿਆ, ਇੱਕ ਲੋਹੀਆਂ ਲੈ ਗਿਆ
ਤਿੰਨ ਰਹਿ ਗਏ, ਤਿੰਨ ਰਹਿ ਗਏ। ਗਿਆ ਦੋ ਐਂਬੂਲੈਂਸ, ਤਿੰਨ ਤਿੰਨ ਦੋ ਗਏ ਭਾਜੀ।
ਡੈਡ ਆ ਭਾਈ, ਭਾਈ ਡੈਡ ਆ।
ਦੋ ਗਏ ਭਰਾਵਾ, ਦੋ ਗਏ ਇੱਕ ਕਾਰ ਤੇ ਦੋ ਆ।
ਬਾਈ। ਹੌਲੀ ਹੌਲੀ ਪਰੇ ਕਰ ਦਨਗਾ। ਪੰਜ ਬੰਦੇ ਭਰਾਵਾ। ਆਓ ਨਿਕਲ ਜਾਓ, ਨਿਕਲ ਜਾਓ ਭਾਜੀ, ਬਹੁਤ ਰਸ਼ ਆ।
ਬਾਈ ਜੀ, ਅਸੀਂ ਜਗਰਾਤੇ ਤੇ ਜਾ ਰਹੇ ਸੀ ਲੋਹੀਆਂ। ਅਸੀਂ ਇਹ ਜ਼ਿਆਦਾ ਜ਼ਰੂਰੀ ਕੰਮ ਸਮਝਿਆ ਕਿ ਲੋਕਾਂ ਨੂੰ ਚਾਹੀਏ ਖਬਰ ਪਹੁੰਚਾਈਏ। ਆ ਗਿਆ ਜੀ।
ਹਾਂਜੀ ਭਾਜੀ, ਇੱਕ ਤਾਜਪੁਰ ਮੋੜ ਤੇ ਘਟਨਾ ਹੋਈ ਹੈ, ਕੀ ਇਹ ਪੂਰੀ ਘਟਨਾ?
ਇਹ ਜੀ ਮੈਂ ਚੌਂਕੀ ਇੰਚਾਰਜ ਡੱਲਾ ਹਾਂ ਜੀ, ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਤਾਜਪੁਰ ਤੋਂ ਜਿਹੜਾ ਅਹ, ਡਡਵਿੰਡੀ ਨੂੰ ਰਾਹ ਜਾਂਦਾ, ਉਹਦੇ ਤੇ ਐਕਸੀਡੈਂਟ ਹੋਇਆ। ਤੇ ਅਸੀਂ ਮੌਕੇ ਤੇ ਗਏ ਆ। ਮੌਕੇ ਤੇ ਜਾ ਕੇ ਦੇਖਿਆ ਤੇ ਇੱਕ ਹੀਰੋ ਹੋਂਡਾ ਮੋਟਰਸਾਈਕਲ ਹੈ ਤੇ ਇੱਕ ਪਲਸਰ ਮੋਟਰਸਾਈਕਲ ਹੈ। ਇਹਨਾਂ ਤੇ ਪੰਜ ਨੌਜਵਾਨ ਸੀਗੇ ਦੋਨਾਂ ਮੋਟਰਸਾਈਕਲਾਂ ਤੇ। ਇਹ ਕਿਤੇ ਤੇਜ਼ ਰਫ਼ਤਾਰ ਜਾ ਰਹੇ ਸੀ, ਆਪਸ ਵਿੱਚ ਭਿੜ ਗਏ ਜੀ। ਉਹਦੇ 'ਚ ਹਾਲ ਦੀ ਘੜੀ ਦੋ ਕੈਜੂਅਲਟੀ ਹੋ ਗਈ ਹੈ ਜੀ, ਦੋਵਾਂ ਦੀ ਡੈਥ ਹੋ ਗਈ ਆ ਤੇ ਤਿੰਨ ਰੈਫਰ ਕੀਤੇ ਨੇ ਕਪੂਰਥਲੇ ਨੂੰ ਜੀ। ਉਸ ਤੋਂ ਬਾਅਦ ਅ, ਜਾ ਰਹੇ ਹੁਣ ਅਸੀਂ ਕਪੂਰਥਲੇ, ਜਿੱਦਾਂ ਦਾ ਵੀ ਹਾਲਾਤ ਹੋਣਗੇ, ਜੋ ਬਿਆਨ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੁਝ ਪਤਾ ਲੱਗ ਸਕਿਆ ਕਿ ਨੌਜਵਾਨ ਕਿੱਥੇ ਜਾ ਰਹੇ ਸੀ ਜਾਂ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਵੈਸੇ?
ਇਹਨਾਂ ਦੇ ਫੈਮਿਲੀ ਮੈਂਬਰ ਆ ਗਏ ਆ ਜੀ।
ਹੂੰ।
ਇਹ ਮੈਮੋਵਾਲ ਤੋਂ ਸੀਗੇ ਇੱਕ ਮੋਟਰਸਾਈਕਲ ਸਵਾਰ ਤੇ ਦੂਜੇ ਸੀਗੇ ਵਾੜਾ ਬੁੱਧ ਸਿੰਘ ਤੋਂ ਜੀ। ਹਾਂਜੀ ਸਰ।
ਠੀਕ ਹੈ, ਹੁਣ ਕਿੰਨੇ, ਤਿੰਨ ਬਰੋਡ ਨੇ?
ਨਹੀਂ, ਹਾਲ ਦੀ ਘੜੀ ਸਾਡੇ ਕੋਲ ਦੋ ਦੀ ਜਾਣਕਾਰੀ ਹੈ, ਤੀਸਰੇ ਬਾਰੇ ਹਜੇ ਪਿਮਜ਼ ਦੇ ਲੈ ਕੇ ਗਏ ਆ। ਅਸੀਂ ਉੱਥੇ ਗੱਲ ਕਰਕੇ ਦੇਖਦੇ ਹਾਂ ਕੀ ਬਣਿਆ। ਇੱਕ ਪਿਮਜ਼ ਦੇ ਵਿੱਚ ਗਿਆ ਜੀ ਤੇ ਦੋ ਕਪੂਰਥਲੇ ਆ ਜੀ।
ਕੁੱਲ ਪੰਜ ਹੈ ਜੀ?
ਟੋਟਲ ਪੰਜ ਜਣੇ ਆ ਜੀ ਦੋ ਮੋਟਰਸਾਈਕਲਾਂ ਤੇ।
ਤੇ ਦੋਵਾਂ ਵੀ ਉਹਨਾਂ ਦੇ ਵੀ ਸੱਟਾਂ?
ਦੋ ਉਹਨਾਂ ਦੇ ਵੀ ਕਾਫੀ ਸੱਟ ਹੈ ਜੀ, ਜਿਹੜੇ ਕਪੂਰਥਲੇ ਰੈਫਰ ਕੀਤੇ ਆ, ਪਿਮਜ਼ ਕੀਤੇ ਆ ਜੀ।
ਓਕੇ।
ਹਾਂਜੀ ਸਰ।